ਹਾਏ ਹਾਏ, ਇੱਥੇ ਹੀ ਲੈ ਕੇ ਗਾੜੀ ਗਾੜੀ ਆ ਗਏ, ਕਿੱਥੇ ਚਲ ਗਏ ਆ? ਪਾਣੀ ਪਤਾ ਨਹੀਂ ਪੀਤਾ ਕਿ ਨਹੀਂ, ਹੁਣ ਤਾਂ ਸਮਝ ਵੀ ਨਹੀਂ ਲੱਗੀ ਪਾਣੀ ਕਿੱਥੋਂ ਪੀ ਲਿਆ। ਇੱਥੇ ਬੈਠੇ ਆ?
ਨਹੀਂ ਤੇ ਬੱਚੇ ਨਹਾਉਣ ਡਿਆ।
ਹਾਏ ਹਾਏ,
ਤੂੰ ਵੀ ਆ ਜਾ ਵਿੱਚ ਨਹਾ ਲਾ।
ਐਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਕੀ ਜੇ ਚ ਬੱਚੇ ਚ ਨਹਾ ਹੀ ਲਿਆ ਤੇ ਕੀ ਲੋੜਾ ਆ ਗਿਆ ਵਾ?
ਉਹ ਦਵਿੰਦਰ, ਅੱਜ ਤੁਸੀਂ ਬੱਚੇ ਨਹਾਉਣ ਡਈਆਂ, ਬਲਕਿ ਨਹਿਰ ਆ ਗਈ, ਤੁਸੀਂ ਨਹਿਰੇ ਜਾ ਕੇ ਵੜਨਾ, ਉੱਥੇ ਨਹਾਉਣਾ ਵੇਖ ਲਈ।
ਐਡੀਆਂ ਸ਼ਦੈਣਾ ਸੀ ਨਹਿਰੇ ਵੜ ਜਾਂਗੇ ਜਾ ਕੇ।
ਤੇ ਜਿਹੜੀ ਤੈਨੂੰ ਬੱਚੇ ਲੈ ਕੇ ਗਈ, ਤੈਨੂੰ ਨਹਿਰੇ ਨਾਲ ਲੈ ਕੇ ਜਾਊਗੀ।
ਚੱਲ ਅੱਛਾ, ਮੈਂ ਉਹਨੂੰ ਕੀ ਆਖਣਾ ਸੀਗਾ, ਕੋਈ ਗੱਲ ਨੀ ਗੀ, ਜੇ ਲੈ ਵੀ ਗਈ ਤਾਂ ਵੀ ਕੋਈ ਗੱਲ ਨੀ।
ਕਿ ਤੂੰ ਤੇ ਕੁਛ ਨਹੀਂ ਆਖਣਾ।
ਹਾਂ।
ਤੇ ਵੇਖ, ਮੈਨੂੰ ਆਖਿਆ ਕੱਖ ਨਹੀਂ ਤੂੰ।
ਹੂੰ।
ਤੂੰ ਤੇ ਰਹੀ ਚੁੱਪ, ਉਹ ਵੇ ਕਿੱਦਾਂ ਬੋਲਦੀ ਸੀ।
ਤੇ ਫੇਰ ਕੀ ਹੋ ਗਿਆ? ਚੱਲ ਨਿਆਣੀ ਸਿਆਣੀ, ਕੀ ਉਹਨੇ ਵੀ ਕੀ ਕਹਿਤਾ? ਉਹਨੇ ਵੀ ਇਹੋ ਆਖਿਆ ਵੀ ਡੈਡੀ ਆਪਣੇ ਘਰ ਨਹਾਉਣ ਡਏ ਆ, ਕਿਹੜੀ ਗੱਲ ਵਾ।
ਵੇਖ ਲੈ, ਮੈਂ ਨਹਾਤਾ ਆਣ ਕੇ, ਕਿਸੇ ਨੂੰ ਪਤਾ ਲੱਗਾ ਨਹਾਤਾ ਕਿ ਨਹੀਂ ਨਹਾਤਾ? ਬਾਥਰੂਮ ਵਿੱਚ ਵੜ ਕੇ ਨਹਾ ਲਿਆ, ਕੱਪੜੇ ਉੱਥੇ ਲਾਹ ਕੇ ਰੱਖਤੇ, ਮੈਂ ਬਦਲ ਕੇ ਕੱਪੜੇ ਇੱਥੇ ਵੇ ਬਾਹਰੇ ਬਹਿ ਗਿਆ।
ਤਾਂਹੀਓ ਤਾਂ ਮੈਂ ਆਖਿਆ ਵੀ ਉੱਥੇ ਆ ਜਾਓ, ਪੱਖੇ ਥੱਲੇ ਬਹਿ ਜਾਓ, ਇੱਥੇ ਗਰਮੀ ਬੜੀ ਆ।
ਕੋਈ ਨਹੀਂ, ਇੱਥੇ ਹੀ ਠੀਕ ਆ। ਤੇ ਚੱਲ ਇਹ ਆ ਵੀ ਤੂੰ ਨਹੀਂ ਆਖਿਆ ਮੈਂ, ਪਰ ਇੱਕ ਗੱਲ ਹੈਗੀ, ਮੈਂ ਮੁੰਡੇ ਨੂੰ ਫੋਨ ਕਰਕੇ ਦੱਸਤਾ ਵਾ।
ਹਾਂ।
ਸਾਬੀ ਨੂੰ।
ਉਹਨੂੰ ਕੀ ਦੱਸਤਾ ਫੋਨ ਕਰਕੇ?
ਵੀ ਅੱਜ ਬੱਚੇ ਨਹਾਉਣ ਡਈਆਂ ਤੇ ਕੱਲ ਨੂੰ ਨਹਿਰੇ ਨਹਾਉਣਾ ਇਹਨਾਂ ਨੇ, ਲੋਕੀ ਸਾਡੇ ਵੇਖਣਗੇ ਸਾਡੇ ਵੱਲ ਤੇ ਕੀ ਆਖਣਗੇ ਸਾਨੂੰ ਇਹਨਾਂ ਨੂੰ।
ਹਾਏ ਬਾਬਾ, ਮੁੰਡੇ ਨੂੰ ਸਾਨੂੰ ਕਹਿੰਦੇ ਆ ਵੀ ਇਦਾਂ ਦੀਆਂ ਗੱਲਾਂ ਨਿਆਣਿਆਂ ਨੂੰ ਨਾ ਦੱਸੋ ਬਾਹਰ, ਨਿੱਕੀਆਂ ਨਿੱਕੀਆਂ ਗੱਲਾਂ। ਆਪ ਤੁਸੀਂ ਚੰਗੀ ਕੀਤੀ ਆ।
ਉਹ ਮੇਰੇ ਸਿਰ ਤੋਂ ਦੀ ਪਾਣੀ ਲੰਘ ਗਿਆ, ਹੁਣ ਮੈਂ ਨਹੀਂ ਬਰਦਾਸ਼ਤ ਕਰ ਸਕਦਾ।
ਕੀ ਤੁਹਾਨੂੰ ਕਹਿਤਾ, ਕੀ ਸਿਰ ਤੋਂ ਦੀ ਪਾਣੀ ਲੰਘ ਗਿਆ ਵਾ?
ਯਾਰ ਅਜੇ ਆਂਦੀ ਆਖੇ ਕੀ ਸਿਰ ਤੋਂ ਦੀ ਪਾਣੀ ਲੰਘ ਗਿਆ, ਤੈਨੂੰ ਕਿਸੇ ਗੱਲ ਦੀ ਸਮਝ ਨਹੀਂ ਲੱਗੀ ਅਜੇ ਤੱਕ।
ਨਹੀਂ, ਤੁਸੀਂ ਮੁੰਡੇ ਨੂੰ ਦੱਸ ਦੇਣਾ ਸੀਗਾ।
ਤੂੰ
ਨਿਆਣਾ ਸਾਨੂੰ ਪੈਸਾ ਧੇਲਾ ਘਲਾਉਂਦਾ ਵਾ, ਫੋਨ ਕਰਦਾ, ਗੱਲਾਂ ਬਾਤਾਂ ਕਰਦਾ ਵਾ, ਤੁਸੀਂ ਚੁਗਲੀਆਂ ਲਾ ਕੇ।
ਮੈਂ ਉਹਨੂੰ ਮਾੜੀ ਗੱਲ ਕੋਈ ਨਹੀਂ ਦੱਸੀ, ਮਾੜੀ ਗੱਲ ਤੇ ਨਹੀਂ ਕੋਈ ਦੱਸੀ। ਮੈਂ ਵੀ ਇਦਾਂ ਕਰਕੇ ਮਾਂ ਆਪਣੀ ਤੇਰੀ ਨੂੰ ਲੈ ਕੇ ਤੇ ਉਹ ਬੜੀ ਚ ਬੱਚੇ ਜਾ, ਮੈਂ ਸੋਹਣੇ ਲੱਗੀ ਦਾ ਸਾਡੇ ਲਾਗੋਂ ਦੀ ਰਾਹ ਵਗਣ ਡੇ ਆ, ਆਹ ਗੱਲਾਂ ਦੱਸੀਆਂ ਵਾ। ਉਹ ਵੀ ਮੈਨੂੰ
ਇਹ ਤੁਸੀਂ ਸਾਨੂੰ ਵੀ ਕਹਿ ਤੀਆਂ ਸੀ ਇੱਥੇ ਹੀ, ਉਹਨੂੰ ਤੁਸੀਂ ਕੀ ਦੱਸਣ ਪਏ ਗੱਲਾਂ ਇਹ ਭਲਾ?
ਆਪੇ ਸਮਝਾਊਗਾ ਸੁੱਖ ਨੂੰ, ਤੇਰੇ ਕੋਲ ਤੇ ਸਮਝਾ ਨਹੀਂ ਹੋਈ।
ਬਾਬਾ ਓਦਾਂ ਨਾ ਮੈਂ ਨੀ ਵੀ ਮੈਂ ਕਿਹੜੀ ਗੱਲ ਕਰਾਂ ਤੇ ਕਿਹੜੀ ਨਾ ਕਰਾਂ। ਜਦੋਂ ਕੋਈ ਮੈਂ ਗੱਲ ਕਰਦੀ ਉਦੋਂ ਲੜਾਈ, ਜਦੋਂ ਕੋਈ ਗੱਲ ਕਰਦੀ ਉਦੋਂ ਲੜਾਈ। ਕਦੀ ਚੱਜ ਨਾਲ ਬਹਿ ਕੇ ਵੀ ਕੋਈ ਗੱਲ ਕੀਤੀ ਆ?
ਆ ਮੈਂ ਤੇ ਤੁਹਾਡੇ ਕੋਲ ਡਰਦਾ ਫਿਰਦਾ, ਮੈਂ ਤੇ ਅੰਦਰ ਤਾਂ ਨਹੀਂ ਵੜਿਆ, ਮੈਂ ਓਲੇ ਹੋ ਗਿਆ ਵੇ ਮੰਜਾ ਲੈ ਕੇ ਇੱਧਰ ਬਹਿ ਗਿਆ ਤੇ ਮੈਂ ਤੈਨੂੰ ਸੁਨਾ ਘਲਾਇਆ ਸੀ ਲਾਗੀ ਕੋਲੋਂ ਵੀ ਆ ਮੇਰੇ ਲਾਗੇ ਬਹਿ।
ਨਹੀਂ, ਮੈਂ ਤੇ ਆਖਿਆ ਚੱਲ ਪਾਣੀ ਪੁੱਛਦੀ ਵੀ ਪਾਣੀ ਪਤਾ ਨਹੀਂ ਪੀਤਾ ਕਿ ਨਹੀਂ ਪੀਤਾ, ਕੀ ਹੋਇਆ ਵਾ।
ਤੂੰ ਉਦੋਂ ਅੰਨੀ ਸੀ, ਤੇਰੇ ਲਾਗੋਂ ਤੇ ਮੈਂ ਪਾਣੀ ਪੀਤਾ ਉੱਥੋਂ ਬੰਬੀ ਤੋਂ, ਤੈਨੂੰ ਨਾ ਪਤਾ ਲੱਗਾ? ਤੁਸੀਂ ਤੇ ਆਪਣੀ ਮਸਤੀ, ਤੁਹਾਨੂੰ ਕੀ।
ਚੱਲ ਆ ਜਾਓ ਹੁਣ ਪੱਖੇ ਥੱਲੇ।
ਕੋਈ ਮਰੇ ਤੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਤੁਹਾਨੂੰ ਕੀ, ਤੂੰ ਤੇ ਆਪਣੀ ਮਸਤੀ 'ਚ ਹੀ।
ਜੇ ਹੁਣ ਉਹਨੇ ਫੋਨ ਕਰਤਾ ਨਾ ਸੁੱਖ ਨੂੰ, ਕੋਈ ਗੱਲਬਾਤ ਕੀਤੀ, ਗੁੱਸੇ ਹੋਇਆ ਤੇ ਸਾਡੇ ਘਰ ਫੇਕ ਪੱਤ ਪੈ ਜਾਣਾ, ਸਿਆਪਾ ਖਾਨਾ ਕੋਈ ਨਾ ਕੋਈ ਨਵਾਂ ਹੀ ਖੜਾ ਕਰ ਛੱਡਣਾ।
ਜਿਹੜਾ ਪੈਣਾ ਉਹ ਪੈ ਕੇ ਹੀ ਰਹਿਣਾ।
ਤੇ ਤੁਸੀਂ ਪਾਉਣਾ ਹੁਣ ਜਾਣ ਕੇ।
ਮੈਂ ਪਾਉਣਾ ਵਾ? ਪਾਉਣ ਤੇ ਤੁਸੀਂ ਡਈਆਂ।
ਆ ਵੇ ਬਾਬਾ, ਜਦੋਂ ਜੀ ਕਰੂ ਆ ਜੀ ਅੰਦਰ।
ਮੈਂ ਆ ਜਾਊਂਗਾ ਤੇ ਤੈਨੂੰ ਮੈਂ ਆਖਿਆ ਵੀ ਤੂੰ ਇਹਨੂੰ ਆ।
ਵਾਰੇ ਨਹੀਂ ਆਇਆ ਜਾਂਦਾ। ਕਰਦੀ ਕੀ ਆ? ਉਹਨਾਂ ਨੂੰ ਭੂਏ ਚੜਾਈ ਜਾਂਦੀ ਉਹਨੂੰ ਸੁੱਖ ਨੂੰ, ਤੇ ਉਹ ਮੈਂ Manpreet ਨੂੰ ਆਂਦੀ ਆ ਵੀ ਇਹ ਚੰਗੀ ਨਹੀਂ, ਇਹ ਚੰਗੀ ਨਹੀਂ। ਗੱਲਾਂ ਮਾਰਦੀ ਫਿਰਦੀ ਐ।
ਦੀਦੀ, ਕਿੰਨੇ ਦਿਨ ਹੋ ਗਏ ਤੁਸੀਂ ਆਏ ਨਹੀਂ।
ਆਪ ਤੁਸੀਂ ਆਉਂਦੀਆਂ ਜੇ, ਆਪ ਤੇ ਤੁਸੀਂ ਕਿਤੇ ਨਿਕਲਦੀਆਂ ਹੀ ਨਹੀਂ ਜੇ।
ਨਹੀਂ ਆਉਣਾ ਕੀ, ਤੁਹਾਨੂੰ ਪਤਾ ਤਾਂ ਹੈਗਾ ਮੰਮੀ ਘਰ ਨਹੀਂ ਹੈਗੇ।
ਤੇ ਮੈਂ ਤੇ ਵੇਖਿਆ ਚਾਚੀ ਜੀ ਕੱਲ ਆਉਣ ਡੇ ਸੀ।
ਨਹੀਂ, ਕੱਲ ਤੇ ਆ ਗਏ ਨੇ, ਤੁਹਾਨੂੰ ਪਤਾ ਹੀ ਹੈ ਫਿਰ ਸੁਮਨ ਘਰ ਕਾਕਾ ਹੋਇਆ ਸੀ, ਮੰਮੀ ਤੇ ਉੱਥੇ ਗਏ ਸੀ।
ਆਹੋ, ਨਹੀਂ ਮੈਨੂੰ ਪਤਾ ਸੀਗਾ, ਮੈਂ ਕਿਹਾ ਤਾਂ ਹੀ ਮੈਂ ਕਿਹਾ ਵੇਖ ਕੇ ਆਉਣੀ, ਕੱਲ ਸਿਖਰ ਦੁਪਹਿਰੇ ਤੁਰੇ ਆਉਣ ਡੇ ਸੀ ਵੀ ਪਤਾ ਲੈ ਕੇ ਆਵਾਂ, ਵੀ ਉਹ ਤੇ ਕਹਿੰਦੇ ਮੈਂ ਸਵਾ ਮਹੀਨਾ ਕਰਾ ਕੇ ਆਉਣਾ ਵਾ।
ਨਹੀਂ, ਸਿਖਰ ਦੁਪਹਿਰੇ ਕੀ ਆਉਣਾ ਉਹਨੇ, ਅਗਲਿਆਂ ਨੇ ਭਜਾ ਦਿੱਤਾ ਪਹਿਲਾਂ ਹੀ, ਅਜੇ 8-9 ਦਿਨ ਰਹਿੰਦੇ ਸੀ।
ਕਿਉਂ ਭਜਾ ਕੋ ਦਿੱਤਾ?
ਮੈਨੂੰ ਹੁਣ ਇਹ ਗੱਲ ਦਾ ਕੀ ਪਤਾ, ਜਿੱਦਾਂ ਮੇਰੇ ਨਾਲ ਇੱਥੇ ਆਡੇ ਫਾਈ ਲੈਂਦੀ, ਉੱਥੇ ਵੀ ਲੈਂਦੀ ਹੋਊਗੀ।
ਹਾਏ ਹਾਏ, ਇਦਾਂ ਦੀ ਆ?
ਤੇ ਹੋਰ ਤੁਹਾਨੂੰ ਕੀ ਪਤਾ ਹੈ?
ਲੱਗਦੀ ਤੇ ਨਹੀਂ ਆ।
ਤੁਹਾਨੂੰ ਕਿੱਥੋਂ ਲੱਗਣਾ ਵਾ, ਤੁਸੀਂ ਹੋਏ ਫਿਰ ਜੇਠ ਦੀ ਨੂੰਹ, ਮੈਂ ਹੋਈ ਇਹਦੀ ਆਪਣੀ ਨੂੰਹ।
ਹਾਏ ਅੜੀਏ, ਸਾਡੇ ਘਰ ਤੇ ਬੜਾ ਪੁੱਤ ਪੁੱਤ ਕਰਦੀ ਜਾ ਕੇ।
ਇਹੋ ਤੇ ਫਿਰ ਤੁਹਾਨੂੰ ਭੁਲੇਖਾ ਨਾ, ਜਿਹੜਾ ਕੋਈ ਨਾਲ ਰਹਿੰਦਾ ਉਹਨੂੰ ਹੀ ਪਤਾ ਹੁੰਦਾ ਹੈ।
ਆਹੋ, ਇਹ ਤੇ ਹੈ ਵਾ।
ਆਹੋ, ਤੇ ਅਗਲੀ ਇਹਨਾਂ ਨੇ ਵੀ ਛੱਡ ਹੀ ਜਾਈਏ ਕਿਤੇ, ਸਿਖਰ ਦੁਪਹਿਰੇ ਭੱਜੀ ਆਉਣ ਡਈ ਸੀ।
ਆਹੋ, ਵੇਖਿਆ ਸੀ ਮੈਂ ਵੀ ਕੱਲ ਵੀ ਤੁਰੀ ਆਉਣ ਡਈ, ਦੁਪਹਿਰ ਬੜੀ ਲੱਗੀ ਸੀਗੀ।
ਆਹੋ।
ਹਾਏ ਅੜੀਏ, ਪਰ ਮੈਨੂੰ ਨਹੀਂ ਲੱਗਦਾ ਇਦਾਂ ਕਰਦੀ ਹੋਊਗੀ।
ਤੁਹਾਨੂੰ ਫਿਰ ਇਹ ਗੱਲ ਦਾ ਭੁਲੇਖਾ ਨਾ।
ਤੁਹਾਡੀਆਂ ਤੇ ਬੜੀਆਂ ਸਿਫਤਾਂ ਕਰਦੀ ਉੱਧਰ ਜਾ ਕੇ।
ਇਹ ਗੱਲ ਦਾ ਤਾਂ ਮੈਨੂੰ ਦੀਦੀ ਪਤਾ ਨਹੀਂ ਹੈਗਾ। ਜੇ ਇਹ ਸਾਡੇ ਘਰ ਲੜਾਈ ਹੋਣੀ ਆ ਨਾ ਹੋਣੀ, ਪਰ ਕੁੜੀਆਂ ਤੋਂ ਹੀ ਆ। ਇਹਨੇ ਕਹਿਣਾ ਕੁੜੀਆਂ ਨੂੰ ਆਹ ਦੇ ਦਈਏ, ਕੁੜੀਆਂ ਨੂੰ ਉਹ ਦੇ ਦਈਏ, ਤੇ ਅਸੀਂ ਦੱਸ ਕੁੜੀਆਂ ਦੇ ਦੁੱਖ ਹੀ ਅਸੀਂ ਨਾ ਦੇਵਾਂਗੇ ਕੁੜੀਆਂ ਨੂੰ।
ਆਹੋ, ਨਹੀਂ ਚਲੋ ਧੀਆਂ ਨੂੰ ਦਿੱਤਾ ਤੇ ਪੁੰਨ ਹੀ ਹੁੰਦਾ ਵਾ।
ਆਹੋ, ਪਰ ਇਹ ਨਹੀਂ ਨਾ ਸਮਝਦੀ ਹੈਗੀ।
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਦਰਾਣੀ ਜਠਾਣੀ ਡਈਆਂ ਗੱਲਾਂ ਕਰਨ।
ਹਾਂ ਹਾਂਜੀ, ਆ ਜਾਓ।
ਚਲੋ।
ਤੁਸੀਂ ਕੱਲ ਧੁੱਪੇ ਹੀ ਤੁਰੇ ਆਉਣ ਡੇ ਸੀ।
ਮੈਂ ਪੁੱਤ ਗਈ ਸੀ ਨਾ ਫਿਰ ਸੁਮਨ ਕੋਲ।
ਆਹੋ, ਗਏ ਤੇ ਹੈਗੇ ਸੀ, ਤੇ ਮੈਂ ਤੁਸੀਂ ਤੇ ਕਹਿੰਦੇ ਸਵਾ ਮਹੀਨਾ ਕਰਾ ਕੇ ਆਉਣਾ ਵਾ।
ਥੋੜੇ ਦਿਨ ਹੀ ਰਹਿ ਗਏ ਸੀ ਅਜੇ ਸਵਾ ਮਹੀਨੇ ਦੇ ਵਿੱਚ।
ਆਹੋ ਚਲੋ ਰਹਿ ਤੇ ਗਏ ਤੇ ਮੈਂ ਕਿਹਾ ਤੁਸੀਂ ਕਿਹਾ ਸੀ ਵੀ ਅਜੇ ਮੈਂ ਠਹਿਰ ਕੇ ਆਉਣਾ ਵਾ।
ਹਾਂ। ਮੇਰਾ ਵੀ ਉੱਥੇ ਨਹੀਂ ਜੀ ਲੱਗਦਾ ਹੁਣ।
ਹਾਂ।
ਤੇ ਉਹ ਫਿਰ ਕੁੜੀ ਆਂਦੀ ਵੀ ਚੱਲ, ਸੁਮਨ ਆਂਦੀ ਮੈਂ ਨਾ ਮੰਮੀ ਹੁਣ ਤੁਰੀ ਫਿਰਦੀ ਆ, ਤੇ ਕੋਈ ਗੱਲ ਨਹੀਂ ਹੁਣ ਤੂੰ ਚੱਲ ਜਾ ਫਿਰ ਜਾਣਾ ਵਾ ਤੇ।
ਹੂੰ। ਅੱਛਾ, ਮੈਂ ਕਿਹਾ ਚੱਲ।
ਆਹੋ, ਤੇ ਮੈਂ ਵੀ ਤੇ ਮੈਨੂੰ ਵਹੁਟੀ ਵੀ ਫੋਨ ਕਰੀ ਜਾਵੇ ਵੀ ਸੰਦੀਪ ਮੰਮੀ ਹੁਣ ਤੂੰ, ਸਾਡਾ ਵੀ ਨਹੀਂ ਜੀ ਲੱਗਦਾ।
ਹਾਂ। ਤੇ ਇਹਨਾਂ ਦਾ ਸਰਦਾ ਸੀ ਕਿ ਤੂੰ ਰਹਿ ਲੈਂਦੀ ਕੁੜੀ ਲਾਗੇ?
ਚੱਲ ਕੋਈ ਗੱਲ ਨਹੀਂ, ਹੁਣ ਥੋੜੇ ਦਿਨ ਹੀ ਰਹਿ ਗਏ ਸਵਾ ਮਹੀਨੇ ਚ, ਹੁਣ ਆ ਹੀ ਜਾਣਾ ਵਾ ਸੁਮਨ ਨੇ। ਆਂਦੀ ਸੀ ਮੈਂ ਆਉਂਗੀ ਕਾਕਾ ਲੈ ਕੇ।
ਅੱਛਾ, ਇੱਥੇ ਆ ਜਾਣਾ ਵਾ? ਅੱਛਾ, ਇੱਥੇ ਆ ਜਾਣਾ ਵਾ।
ਆਹੋ।
ਅੱਛਾ ਅੱਛਾ।
ਤੇ ਫਿਰ ਮੈਂ ਸੋਨੂੰ ਤਾਂ ਮੈਨੂੰ ਆਖੇ ਵੀ ਮੰਮੀ ਚੱਲ ਮੈਂ ਤੈਨੂੰ ਛੱਡ ਆਉਣਾ ਗੱਡੀ ਤੇ।
ਹਾਂ। ਤੇ ਕੀ ਅੱਧਾ ਘੰਟਾ ਲੱਗਣਾ ਸੀ ਤੇ ਤੁਸੀਂ ਗੱਡੀ ਤੇ ਆ ਜਾਂਦੇ।
ਤੇ ਮੈਂ ਉਹਨੂੰ ਆਖਿਆ ਵੀ ਪੁੱਤ ਤੁਸੀਂ ਨਿਆਣਾ ਸਾਂਭੋ ਤੇ ਕੋਈ ਗੱਲ ਨਹੀਂ ਮੈਂ ਚੱਲ ਜਾਂਦੀ ਆ, ਤੇ ਮੈਨੂੰ ਬੱਸੇ ਫਿਰ ਚੜਾ ਗਿਆ ਸੀ। ਮੈਂ ਆਪ ਹੀ ਆਖਿਆ ਮੈਨੂੰ ਬੱਸੇ ਚੜਾਇਆ।
ਪਰ ਦੁਪਹਿਰ ਬੜੀ ਲੱਗੀ ਸੀ ਨਾ ਜਦੋਂ ਤੁਸੀਂ ਆਏ ਆ।
ਕੋਈ ਨਹੀਂ, ਥੋੜਾ ਹੀ ਪੈਂਡਾ ਹੈਗਾ ਕਿ ਮੈਂ ਆ ਗਈ ਝੱਟ, ਮੈਂ ਕਿਹੜਾ ਨਿਆਣਾ ਚੁੱਕਿਆ ਸੀ।
ਹਾਂ, ਨਹੀਂ ਚਲੋ ਫੇਰ ਵੀ।
ਹਾਂ।
ਤੂੰ ਪੁੱਤ ਜਾ ਚਾਹ ਹੀ ਬਣਾ ਕੇ ਲੈ ਆ। ਗੱਲਾਂ
ਮੰਮੀ ਮੈਂ ਪੁੱਛਿਆ ਦੀਦੀ ਨੂੰ, ਕਹਿੰਦੇ ਚਾਹ ਮੈਂ ਨਹੀਂ ਪੀਣੀ, ਗਰਮੀ ਬੜੀ ਆ।
ਦੱਸ, ਇਹੋ ਤੇ ਪੁੱਤ ਤੇਰੇ ਚ ਘਾਟ ਵਾ। ਪਤਾ ਉਦੋਂ ਹੀ ਲੱਗਣ ਦਈਦਾ ਹੁੰਦਾ ਜਦੋਂ ਚੀਜ਼ ਗਾੜੀ ਲਿਆਣ ਕੇ ਰੱਖੀ ਦਈ, ਤੇ ਕੋਈ ਵੀ ਆਂਦਾ ਮੈਂ ਪੀ ਕੇ ਆਇਆ ਕਿ ਮੈਂ ਪੀਣੀ ਆ ਚਾਹ।
ਕੋਈ ਨੀ, ਰਹਿਣ ਦੋ ਚਾਚੀ ਜੀ ਚਾਹ।
ਮੰਮੀ ਮੈਂ ਤਾਂ ਦੋ ਤਿੰਨ ਵਾਰੀ ਪੁੱਛ ਲਿਆ ਵਾ, ਉਹ ਕਹਿੰਦੇ ਮੈਂ ਚਾਹ ਪੀਂਦੀ ਨਹੀਂ ਆ।
ਚੱਲ ਕੋਈ ਨਹੀਂ, ਤੂੰ ਸਕੰਜਵੀ ਬਣਾ ਲਿਆ ਫਿਰ।
ਕੋਈ ਨਹੀਂ, ਬਣਾ ਲਿਆਉਂਦੀ ਆ।
ਆਹੋ।
ਕੋਈ ਨੀ ਚਾਚੀ ਜੀ, ਗਰਮੀ ਬੜੀ, ਮੈਂ ਤਾਂ ਹੀ ਕਿਹਾ ਕਿ ਚੱਲ ਰਹਿਣ ਦੇ।
ਚੱਲ ਕੋਈ ਨਹੀਂ, ਸਕੰਜਵੀ ਬਣਾ ਲਿਆਉਂਦੀ ਆ। ਤੇ ਪੁੱਤ ਵੇਖ ਲਾ, ਤੁਸੀਂ ਦੋ ਵਾਰ ਹੋ ਕੇ ਆਈਆਂ ਹੈਂ ਸੁਮਨ ਕੋਲ।
ਹਾਂਜੀ।
ਤੇ ਇਹਨੂੰ ਮੈਂ ਓਲੇ ਹੋ ਹੋ ਕੇ ਫੋਨ ਵੀ ਕਰਦੀ ਰਹੀ ਵੀ ਚੱਲ ਤੂੰ ਵੀ ਆ ਜਾ, ਤੇ ਇਹ ਇੱਕੋ ਹੀ ਗੱਲ ਕਰੀ ਗਈ ਵੀ ਘਰੋਂ ਸਰਦਾ ਨਹੀਂ, ਘਰੋਂ ਮੈਂ ਕਿੱਦਾਂ ਆਵਾਂ, ਘਰ ਸੁੰਜਾ ਛੱਡਣਾ ਵਾ।
ਹਾਂ।
ਤੇ ਜਦੋਂ ਪੇਕੇ ਜਾਂਦੀ ਆ ਉਦੋਂ ਘਰ ਦਾ ਨੂੰ ਚੇਤਾ ਨਹੀਂ ਹੁੰਦਾ ਇਹਨੂੰ।
ਆਹੋ ਚਲੋ ਇੱਕ ਅੱਧੀ ਵਾਰੀ ਮਗਰ ਹੋਰ ਫੇਰਾ ਮਾਰ ਆਉਂਦੀ ਕੇ।
ਹੈਂ, ਤੇ ਮੁੜ ਕੇ ਕੋਈ ਆਇਆ ਹੀ ਨਹੀਂ, ਇੱਥੋਂ ਗਿਆ ਹੀ ਨਹੀਂ, ਤੇ ਮੈਨੂੰ ਤੇ ਆਵੇ ਉੱਥੇ ਸ਼ਰਮ।
ਆਹੋ ਚਲੋ।
ਆਖਾਂ ਆਖਣਾ ਵਾ ਕੋਈ ਮਗਰ ਆਇਆ ਹੀ ਨਹੀਂ ਗਾ।
ਹਮ।
ਤੇ ਹਾਰ ਕੇ ਮੇਰਾ ਤਾਂ ਉੱਥੇ ਜੀ ਨਾ ਲੱਗੇ ਤੇ ਮੈਂ ਫਿਰ ਪੁੱਤ ਆ ਗਈ।
ਇੱਧਰੋਂ ਦੀ ਸੁਣਨੀ ਆ ਮਾਈ ਦੀਆਂ ਗੱਲਾਂ, ਕਰਨੀਆਂ ਤੇ ਇਹਨੇ ਚੁਗਲੀਆਂ ਹੀ ਆ। ਚੱਲ ਆ ਵੀ ਚੰਗਾ ਜਿਹੜਾ ਮਾਈ ਨੇ ਘੋਰਨਾ ਜਿਹਾ ਬਣਾਇਆ ਗੱਲਾਂ ਸੁਣਨ ਨੂੰ, ਪਤਾ ਲੱਗ ਜਾਂਦਾ ਕਿਹੜੀ ਚੁਗਲੀ ਕਰਨ ਦੀ ਕਿਹੜੀ ਨਹੀਂ। ਕਰਨ ਤੇ ਮੇਰੇ ਬਾਰੇ ਡਈ ਆ। ਕੋਈ ਨਹੀਂ, ਟਾਈਮ ਆ ਲੈਣ ਦੇ ਇਹਨੂੰ ਵੀ ਮੈਂ ਦੱਸਾਂਗੀ ਫਿਰ ਕਿੱਡੀ ਉਹਨਾਂ ਸਾਹਮਣੇ ਚੰਗੀ ਬਣਦੀ ਆ। ਚੰਗੀ ਹੁੰਦੀ ਤਾਂ ਉਹ ਕਿਉਂ ਭਜਾਉਂਦੇ ਉਹਨੂੰ। ਧੁੱਪੇ ਦੁਪਹਿਰੇ ਆਈ ਭੱਜੀ ਕੱਲ। ਚੱਲ ਮਨਾ ਬਣਾ ਲਾ ਪਾਣੀ, ਫੇਰ ਕਹੂਗੀ ਆਏ ਗਏ ਸਾਹਮਣੇ ਬੇਇੱਜ਼ਤੀ ਕਰਦੀ ਆ।
ਚਲੋ ਕੋਈ ਨੀ, ਤੁਸੀਂ ਨਾ ਟੈਨਸ਼ਨ ਲਿਆ ਕਰੋ ਕੋਈ ਵੀ। ਐਵੇਂ
ਟੈਨਸ਼ਨ ਧੀਏ ਮਾਵਾਂ ਨੂੰ ਹੁੰਦੀ ਆ, ਹੋਰ ਟੈਨਸ਼ਨ।
ਉਹ ਹੁੰਦੀ ਤੇ ਚਲੋ ਹੈਗੀ ਆ।
ਆਹੋ, ਉਹ ਨੀ ਮਾਵਾਂ ਨੂੰ ਧੀਆਂ ਦੀ ਬੜੀ ਟੈਨਸ਼ਨ ਹੁੰਦੀ ਆ।
ਹਾਂ।
ਇਹ ਨੀ ਵੀ ਨੂੰਹਾਂ ਦੀ ਨੀ, ਨੂੰਹਾਂ ਦੀ ਵੀ ਬਥੇਰੀ ਹੁੰਦੀ, ਨੂੰਹਾਂ ਵੀ ਧੀਆਂ ਹੀ ਹੁੰਦੀਆਂ ਵਾ।
ਹਾਂਜੀ।
ਹਾਂ।
ਕੋਈ ਨੀ, ਸਮਝ ਆ ਜਾਣੀ, ਅਜੇ ਨਿਆਣੀਆਂ ਵਾ। ਆਪੇ ਕੋਈ ਨੀ।
ਚਲੋ ਕੋਈ ਗੱਲ ਨਹੀਂ, ਹੋਰ ਤੂੰ ਸੁਣਾ ਪਰਿਵਾਰ ਦੀ?
ਹਾਂਜੀ ਠੀਕ ਆ ਪਰਿਵਾਰ ਵੀ। ਮੈਂ ਕੱਲ ਵੇਖਿਆ ਹੀ ਤੁਹਾਨੂੰ ਤੇ ਮੈਂ ਕਿਹਾ ਮਿਲ ਕੇ ਆਵਾਂ।
ਹਾਂ ਹੋਰ। ਅੱਛਾ।
ਮੈਂ ਪੁੱਛਾਂ ਕਾਕੇ ਦਾ ਵੀ ਠੀਕ ਠਾਕ ਵਾ।
ਨਹੀਂ, ਕਾਕਾ ਠੀਕ ਠਾਕ ਵਾ ਹੁਣ, ਵਾਹਵਾ ਹੋਇਆ ਸੁੱਖ ਨਾਲ।
ਅੱਛਾ ਅੱਛਾ। ਅੱਛਾ ਅੱਛਾ।
ਹਾਂ।
ਠੀਕ ਠੀਕ ਆ।
ਤੇ ਚਲੋ ਰਾਜੀ ਰਹਿਣ ਆਪਣੇ ਘਰ।
ਹਾਂਜੀ ਹਾਂਜੀ।
ਹਾਂ, ਮਹਾਰਾਜ ਨੇ ਧੀ ਨੂੰ ਦਿੱਤਾ ਵਾ ਪੁੱਤ।
ਹਾਂਜੀ ਹਾਂਜੀ।
ਅੱਛਾ, ਫਿਰ ਆਹ ਗੱਲ ਵਾ ਤੇ ਬੁੱਢਾ ਹੁਣ ਇੱਧਰ ਲੁੱਤੀਆਂ ਲਾਉਣ ਲੱਗ ਪਿਆ ਵਾ। ਤੇ ਲੁੱਤੀਆਂ ਹੀ ਆ, ਹੋਰ ਕੀ ਆ? ਅੱਗੇ ਤੇ ਕੁੰਡੀ ਮੇਰੇ ਕੋਲ ਹੁੰਦੀ ਸੀ, ਮੈਂ ਇਹਨਾਂ ਨੂੰ ਝੱਟ ਕਹਿ ਦਿੰਦੀ ਨਹੀਂ ਵੀ ਮੈਂ ਬਾਹਰ ਫੋਨ ਕਰਕੇ ਦੱਸ ਦੇਣਾ ਵਾ, ਹੈ ਤੇ ਹੁਣ ਇਹ ਦੱਸਣ ਲੱਗ ਪਏ ਆ। ਤੇ ਕੀ ਆਖਰ ਆ ਗਈ ਸੀ? ਓਦਾਂ ਇਹਨਾਂ ਦੀ ਸੋਚ ਹੀ ਗੰਦੀ, ਜਿਹਦੇ ਬੰਦੇ ਦੀ ਸੋਚ ਗੰਦੀ ਹੋਵੇ ਕਦੀ ਨੀ ਤਾਂ ਨੂੰ ਜਾਂਦਾ।
ਉਹ ਰਹਿਣ ਦੋ ਰਹਿਣ ਦੋ, ਠੀਕ ਹੈ ਨਾ, ਇਹ ਬੁੱਢਾ ਘੱਟ ਨਹੀਂ ਆ ਕਿਤੇ। ਜਦੋਂ ਬਣਦਾ ਹੀ ਇੱਕ ਬੰਦੇ ਦਾ ਇੱਕ ਸਾਈਡ, ਬੰਦੇ ਦੀ ਸਾਈਡ ਲੈਣੀ ਆ, ਦੂਜੇ ਨੂੰ ਤੇ ਆਪੇ ਗਲਤ ਦੱਸਣਾ ਵਾ ਵੀ ਦੂਜਾ ਬੰਦਾ ਗਲਤ ਵਾ। ਹੁਣ ਮੈਂ ਉੱਥੇ ਇਹਦੇ ਨਾਲ ਆਡਾ ਲੈਂਦੀ ਚੰਗੀ ਲੱਗਦੀ ਆ? ਮੈਂ ਤੇ ਬਥੇਰਾ ਕੁਛ ਕਹਿੰਨੀ ਆ, ਪਰ ਲੱਗਦੀ ਨਹੀਂ ਇਹਨਾਂ ਨੂੰ, ਤੇ ਮੇਰਾ ਕੀ ਕਸੂਰ ਵਾ? ਮੈਂ ਸਾਈਨ ਕਰਾ ਕੇ ਨਾ ਜਾਇਆ ਕਰਾਂ ਇਹਨਾਂ ਦੇ ਕਿਤੇ ਜਾਣ ਲੱਗੀ ਜਾਂ ਕੋਈ ਕੰਮ ਕਰਨ ਲੱਗੀ, ਡੈਡੀ ਜੀ ਇੱਥੇ ਸਾਈਨ ਕਰ ਦਿਓ, ਡੈਡੀ ਜੀ ਆਹ ਕੰਮ ਕਰਨਾ। ਮੇਰੇ ਕੋਲ ਨਹੀਂ ਜੇ ਇੰਨੀਆਂ ਚਮਚਾਗਿਰੀਆਂ ਹੁੰਦੀਆਂ। ਨਹੀਂ ਹੁੰਦੀਆਂ ਕਿ ਮੈਂ ਤੇ ਪਿੱਛੇ ਨਹੀਂ ਕਿਸੇ ਦੀ ਮੰਨੀ, ਤੇ ਇਹ ਤਾਂ ਹੈ ਫਿਰ ਮੇਰੇ ਸਹੁਰੇ ਆ, ਇੱਥੇ ਮੈਂ ਮੰਨ ਲੂੰਗੀ ਕਿਸੇ ਦੀ। ਉਹ ਜਾਓ ਜਾਓ ਕਿਤੇ, ਤੁਸੀਂ ਨਾ ਮੇਰੇ ਕੋਲ ਸੁਣ ਲਿਓ ਹੁਣ। ਕਿਹਦੇ ਨਾਲ? ਇਹਨਾਂ ਨਾਲ, ਦੇਰਾਂ ਜੇਠਾਂ ਨਾਲ। ਆਹ ਤੇ ਲੋਕਾਂ ਕੋਲ ਮੈਂ ਬਾਹਰ ਗੱਲਾਂ ਕਰਾਵਾਂ ਵੀ ਇਹਨਾਂ ਨਾਲ ਗਲਤ ਹੋਣੀ ਹੈ, ਮੈਨੂੰ ਇਹਨਾਂ ਦਾ ਕੀ ਮਿੱਠਾ ਵਾ ਵੀ ਮੈਂ ਇਹਨਾਂ ਨਾਲ ਤੁਰੀ ਫਿਰਾਂ। ਥੋੜਾ ਜਿਹਾ ਨਾ ਅਕਲ ਨੂੰ ਹੱਥ ਮਾਰੋ ਤੁਸੀਂ ਆਪ ਤੇ ਤੁਸੀਂ ਬਾਹਰ ਜੇ ਲੋਕਾਂ ਨੇ ਮੈਨੂੰ ਤੇ ਸੌ ਸੌ ਗੱਲਾਂ ਕਰਨੀਆਂ ਵੀ ਚੰਗੀ ਭਲੀ ਇਹਨੂੰ ਸਕੂਟਰੀ ਆਉਂਦੀ, ਉੱਤੇ ਕਿਉਂ ਨਹੀਂ ਜਾਂਦੀ ਇਹ? ਉਹਨਾਂ ਨਾਲ ਮੈਂ ਤੁਰੀ ਫਿਰਾਂ। ਬਹੁਤ ਸੋਹਣੀ ਗੱਲ ਵਾ ਨਾ ਤੁਹਾਡੇ ਵਾਸਤੇ ਵੀ। ਮੈਂ ਤੇ ਅੱਜ ਹੀ ਹੁਣੇ ਚੱਲੀ ਹਾਂ ਬਾਜ਼ਾਰ। ਨਾ ਮੈਂ ਜਾਣਾ ਈ ਡੈਡੀ ਨਾਲ ਤੇ ਨਾ ਮੈਂ ਜਾਣਾ ਈ ਇਹਨਾਂ ਨਾਲ, ਮੈਂ ਜਾਣਾ ਈ ਇਕੱਲੀ ਨੇ। ਤੇ ਚੁੱਪ ਕਰਕੇ ਮੈਨੂੰ ਪੈਸੇ ਪਾ ਦਿਓ, ਮੇਰਾ ਮੁੱਕਾ ਜੇ ਮੇਕਅਪ ਦਾ ਸਮਾਨ ਤੇ ਮੈਂ ਉਹ ਲਿਆਉਣਾ, ਹੋਰ ਨਿੱਕਾ ਮੋਟਾ ਕੋਈ ਗੁਰਵਰ ਦਾ ਸਮਾਨ ਲਿਆਉਣਾ ਆ ਗਰਮੀਆਂ ਵਾਸਤੇ, ਉਹਨੂੰ ਬਨਾਨਾ ਬਨੂਨਾ ਲਿਆਦਾ ਮੁੰਡੇ ਨੂੰ ਪਾਉਣ ਵਾਸਤੇ। ਕੋਈ ਨਾ, ਜੇ ਬਾਪੂ ਹੁਣ ਬੋਲੂਗਾ ਨਾ ਤੇ ਫਿਰ ਮੈਂ ਦੱਸ ਦੂੰਗੀ ਇਹਨੂੰ ਹੁਣ ਪਤਾ। ਮੈਂ ਤੇ ਜਾਣਾ ਇਕੱਲੀ ਨੇ, ਮੇਰੇ ਕੋਲ ਨੀ ਉਹ ਨਜਾਇਜ਼ ਨਾਂ ਲਵਾਏ ਜਾਂਦੇ। ਮੁੜ ਕੇ ਤੁਸੀਂ ਕੱਲ ਨੂੰ ਆਉਣਾ, ਤੁਹਾਨੂੰ ਲੋਕ ਬਾਹਰ ਲਾਂਭੇ ਫਿਰਦੇ ਰਹਿਣਾ, ਇਹ ਤੇਰੀ ਬੁੱਢੀ ਉਹਨਾਂ ਤੁਰੀ ਫਿਰਦੀ, ਤੇਰੀ ਬੁੱਢੀ ਉਹਦੇ ਮਗਰ ਬੈਠੀ ਸੀ। ਮੁੜ ਕੇ ਇਹ ਗੱਲਾਂ ਬਰਦਾਸ਼ਤ ਕਰ ਲੋਗੇ ਤੁਸੀਂ? ਹੁਣ ਜਦੋਂ ਮੈਂ ਕਹਿਣ ਡਈ ਤੁਹਾਨੂੰ ਸੁਣਨ 'ਚ ਨਹੀਂ ਚੰਗੀਆਂ ਲੱਗਣ ਡੀਆਂ, ਤੇ ਜਦੋਂ ਲੋਕਾਂ ਨੇ ਹੱਥ ਦਿੱਤੀਆਂ ਨਾ ਤੁਹਾਡੇ, ਫਿਰ ਮੇਰੇ ਕੋਲ ਸੁਣਨ ਲੱਗੇ ਮੂੰਹ 'ਚ ਗੂੰ ਦੇਣਾ ਲੋਕਾਂ ਨੇ। ਮੈਂ ਜਾਣਾ ਇਕੱਲੀ ਨਾ, ਜਿਹੜੀ ਸਿੱਧੀ ਗੱਲ ਵਾ, ਗੱਲ ਮੁੱਕੀ ਝਗੜਾ ਪਾਰ। ਠੀਕ ਹੈ ਠੀਕ ਹੈ, ਤੁਸੀਂ ਵੀ ਬਹੁਤੇ ਨਾ ਗੱਲਾਂ 'ਚ ਨਾ ਆਇਆ ਕਰੋ ਕਿਤੇ, ਪਹਿਲਾਂ ਮੈਨੂੰ ਪੁੱਛ ਲਿਆ ਕਰੋ ਫੋਨ ਕਰਕੇ ਵੀ ਗੱਲ ਕੀ ਹੈ। ਕੋਈ ਨੀ, ਬਾਪੂ ਨੂੰ ਤਾਂ ਮੈਂ ਪੁੱਛਦੀ ਆ ਨਾ ਵੀ ਜਦੋਂ ਮੈਂ ਘਰ ਬੈਠੀ ਮੇਰੇ ਨਾਲ ਗੱਲ ਕਰ, ਹਾਂ ਉੱਥੇ ਬਾਹਰ ਫੋਨ ਕਰਨ ਦੇ ਦੀ ਕੀ ਲੋੜ ਵਾ। ਚਲੋ ਠੀਕ ਜੀ। ਆਏ ਮਗਰ ਲੱਗਣ ਵਾਲੇ। ਬਾਪੂ ਦੀ ਕੁੜੇ ਕਰ ਗੱਲ, ਬਾਹਰ ਫੋਨ ਲਾ ਲਾ ਕੇ ਉਹਨੂੰ ਪੰਪ ਦੇਣ ਡਿਆ। ਰਹਿਣਾ ਤਾਂ ਉਹਨੇ ਮੇਰਾ ਹੀ ਬੰਦਾ, ਜੋ ਮਰਜ਼ੀ ਕਹਿ ਲਓ, ਮਿੰਟ ਲੱਗਦਾ ਮੈਨੂੰ ਉਹਨੂੰ ਗੱਲਾਂ 'ਚ ਲਿਆਉਣ ਲੱਗਿਆ। ਦਿਮਾਗ ਖਰਾਬ ਕਰਕੇ ਰੱਖਤਾ ਬਾਪੂ ਨੇ ਵੀ ਮੇਰਾ।
ਕੀ ਕਰਨ ਡਿਆ ਵਾ ਸ਼ੁਭਦੀਪ? ਰੋਣ ਲੱਗਾ।
ਹੁਣ ਭਾਬੀ ਤੂੰ ਆਈ ਤੇ ਰੋਣ ਲੱਗ ਪਿਆ ਕਰਨਾ ਨੇ।
ਆਹੋ, ਮੈਂ ਆਉਂਦਾ ਤੇ ਨੀ ਚੁੰਡੀ ਵੱਢਤੀ ਉਹਨੂੰ ਐਡੀ ਦੂਰ ਖਲੋਤੀ ਨੇ।
ਮੈਨੂੰ ਦੂਰੋਂ ਪਤਾ ਲੱਗ ਗਿਆ ਵੀ ਆ ਗਈ।
ਆਹੋ, ਉਹਨੂੰ ਪਤਾ ਲੱਗ ਗਿਆ, ਉਹਨੇ ਮੇਰਾ welcome ਕੀਤਾ ਵਾ।
ਹੂੰ।
ਆਹੋ, ਕਹਿੰਦਾ ਆ ਗਈ ਆ ਗਈ, ਮੈਨੂੰ ਆਈ ਨੀ ਚੁੱਕਣ ਕਿਤੇ।
ਆਹੋ।
ਸੁਮਨ ਮੰਮੀ ਠੀਕ ਆ? ਪਹੁੰਚ ਗਏ ਸੀ? ਚਲ ਕੋਈ ਨੀ, ਤੂੰ ਮੈਨੂੰ ਉਹ ਆਹੋ ਆਵਾਜ਼ ਮਾਰ ਦਿਆ ਕਰ ਜਦੋਂ ਕੋਈ ਚੀਜ਼ ਹੁੰਦੀ ਹੈ ਨਾ, ਫਿਰ ਇੱਕ ਵੇਲੇ ਬੰਦਾ ਕੰਮ ਲੱਗਾ ਹੁੰਦਾ ਵਾ ਤੇ ਨਹੀਂ ਏਡਾ ਚੇਤਾ ਵੀ ਨਹੀਂ ਰਹਿੰਦਾ।
ਪਹੁੰਚਣ ਨੂੰ ਮੰਮੀ ਨੇ ਕਿਹੜਾ ਦੁਬਈ ਜਾਣਾ ਸੀ, ਮੰਮੀ ਇੱਥੇ ਦਾ ਜਾਣਾ।
ਤੈਨੂੰ ਪਤਾ ਫਿਰ ਸਾਰੇ ਘਰ ਦਾ ਜੇ ਵੇਖਣਾ ਹੋਵੇ, ਤੂੰ ਵੀ ਤੇ ਕਰਦੀ ਰਹੀ ਆ, ਤੈਨੂੰ ਪਤਾ ਹੀ ਆ ਕਿੰਨਾ ਪੈਂਦੀ ਹੁੰਦੀ ਟੈਨਸ਼ਨ। ਆਹ ਫੜਾਈ ਸੁਣ ਮੈਨੂੰ।
ਇਹ ਤੇ ਸਵਾ ਮਹੀਨਾ ਨੂੰ ਹੈ, ਕਿੱਥੇ ਕਰਨਾ ਜੇ?
ਮੈਂ ਕਿਹਾ ਉਧਰ ਅੰਦਰ ਲੈ ਕੇ ਆਉਣੀ Manjodh ਨੂੰ, ਮੈਂ ਕਹਿਣ ਡਈ ਸੀ ਮੈਂ ਲੈ ਕੇ ਆਉਣੀ ਸ਼ੁਭ ਨੂੰ।
ਲੈ ਜੀਦਾ ਦੂਜੇ ਅੰਦਰ।
ਤੇ ਲੈ ਜਾਈਦਾ, ਅੰਦਰਾਂ ਦਾ ਕੀ ਆ।
ਫੇਰ ਲੈ ਜਾਓ।
ਆਹੋ, ਬਾਹਰ ਬੂਰ ਵੀ ਤਾਂ ਨਹੀਂ ਖੜੀਦਾ ਵੀ ਜ਼ਿਆਦਾ ਛੋਟਾ ਹੁੰਦਾ, ਨਾਜ਼ੁਕ ਹੁੰਦਾ ਵਾ ਨਾ, ਤਾਂ ਕਰਕੇ।
ਹੂੰ।
ਆ ਮੇਰਾ ਪੁੱਤ ਘੁੰਮੀ ਘੁੰਮੀ ਕਰਕੇ ਆਈ ਨੀ, ਕਿਤੇ ਸੋਹਣਾ ਜਿਹਾ ਬੱਚਾ, ਤੇ ਸੋਹਣਾ ਹੀ ਪੁੱਤ ਨੀ, ਕਿਤੇ ਸੋਹਣਾ ਬੱਚਾ। ਹਾਂ ਹਾਂ, ਬੜਾ ਮਾਰਦੇ ਆ ਤੈਨੂੰ?
ਜਾ ਘੁੰਮਾ।
ਨਹੀਂ ਮਾਰਦੇ ਆ ਇਹ ਪੁੱਤ ਨੂੰ ਮਾਰਦੇ ਸੀ? ਹੈਂ, ਕਿੰਨਾ ਸਤਾਇਆ ਰਾਤੀ? ਕਿੰਨੇ ਵਜੇ ਸੁੱਤਾ ਫਿਰ?
ਰਾਤੀ ਇਹ ਸੁੱਤਾ 2:30 ਵਜੇ ਨਾ।
ਬੱਲਾ ਬੱਲਾ ਬੱਲਾ, ਹਾਂ ਮਨੇਰ ਸਾਰ ਸੁੱਤਾ ਫਿਰ।
ਹੂੰ।
ਜਦੋਂ ਲੋਕਾਂ ਦੇ ਉੱਠਣ ਦਾ ਟਾਈਮ ਹੁੰਦਾ ਉਦੋਂ ਸੌਂ ਜਾ ਕਰ ਤੂੰ।
ਹੂੰ।
ਚੱਲ ਠੀਕ ਆ, ਆਪਾਂ ਖੇਡ ਖੁੱਡ ਕੇ ਫਿਰ ਦਿੰਨੇ ਆ ਤੁਹਾਨੂੰ।
ਲੈ ਜਾ। ਠੀਕ ਹੈ।
ਕਿਉਂ ਰੋਈ ਜਾਨੀ ਆ?
ਸ਼ੋਭਾ ਆ, ਸ਼ੋਭਾ ਆ। ਸਮਰੀਤ ਲੈ ਮੇਰੀ ਧੀ ਆ ਲੈ, ਉੱਪਰ ਹੋ ਕੇ ਚੁੱਕ ਮੇਰਾ ਪੁੱਤ।
ਇਹ ਤਾਂ ਰੋਣ ਡਈ, ਕਾਕਾ ਚੁੱਕਣਾ ਸੀ। ਲੈ।
ਵੇ ਅੱਖਾਂ ਕਿੱਦਾਂ ਲਾਲ ਕੀਤੀਆਂ। ਮੈਂ ਕਿਹਾ ਚੱਲ ਮੈਂ ਆਪਣੀ ਧੀ ਨੂੰ ਉਹਦਾ ਵੀਰ ਲਾ ਕੇ ਦਿੰਨੀ ਆ।
ਮੈਂ ਕਿਹਾ ਪਤਾ ਨੀ ਕਿਉਂ।
ਲੈ ਨੋਨਾ ਪੁੱਤ ਕਿਤੇ ਐਵੇਂ ਨਾ ਰੋਈ ਜਾਇਆ ਕਰ। Manjodh ਤੁਸੀਂ ਜਾਣਾ ਨੀ ਹਰਚੋਵਾਲ ਨੂੰ ਕਿਤੇ?
ਮੈਂ ਚੱਲਿਆ ਵੀ ਤਿਆਰ ਹੋਇਆ ਸੀ।
ਹਾਏ ਹਾਏ, ਰੋ ਲਾ ਫੜਾ ਮੈਨੂੰ।
ਰੋ ਪਿਆ ਈ ਓ।
ਇਹ ਵੀ ਟਿੱਡੂ ਜਿਹਾ ਨਾ। ਆਜੋ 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 ਆਜੋ।
ਦੀਦੀ, ਸਕੂਟੀ ਦੀ ਚਾਬੀ ਕਿੱਥੇ ਰੱਖੀ ਭਾਜੀ ਨੂੰ ਪੁੱਛੋ। ਹਾਂ, ਮੈਂ ਜਾਣਾ ਹਰਚੋਵਾਲ ਨੂੰ, ਮਾੜਾ ਜਿਹਾ ਮੈਨੂੰ ਕੰਮ ਵਾ।
ਤੂੰ ਹਰਚੋਵਾਲ ਜਾਣਾ ਵਾ?
ਹਾਂ, ਮੈਂ ਹਰਚੋਵਾਲ ਹੀ ਚੱਲਨੀ ਆ।
ਮੈਂ ਜੇ ਹੁਣੇ ਹੀ ਪੁੱਛਣ ਡਈ Manjodh ਨੂੰ ਵੀ ਜੇ ਹਰਚੋਵਾਲ ਜਾਣਾ ਵਾ ਤੇ ਮੈਂ ਸੌਦਾ ਮੰਗਾਉਣਾ ਸੀਗਾ, ਪਰ ਤੂੰ ਕਿੱਥੇ ਖਲੋਂਦੀ ਫਿਰੇਂਗੀ?
ਆਹੋ, ਤੇ ਮੈਂ ਸਕੂਟੀ ਤੇ ਚੱਲਨੀ ਆ, ਮੈਂ ਸੌਦੇ ਨੂੰ ਕੀ ਕਿੱਦਾਂ ਲਿਆਉਣਾ ਮੈਂ ਨਾਲੇ।
ਓਏ ਚੁੱਪ ਕਰ ਜਾ, ਚੁੱਪ ਕਰ ਜਾ।
ਚੱਲ ਚੱਲ, ਮੈਂ ਵੀ ਚੱਲਿਆ ਸੀ ਤੇ ਮੈਂ ਲਾ ਹੁਣ ਕੀ ਲਵਾਂਗਾ।
ਆ ਹੈ ਵੇ ਭਰਾਵਾ, ਹੁਣ ਬੁੱਢੀਆਂ ਦੀ ਕਈ ਲਿਖ ਸੁੱਖ ਕਈ ਸਮਾਨ, ਤੈਨੂੰ ਮੈਂ ਕੀ ਦੱਸਦੀ ਫਿਰਾਂ ਹੁਣ? ਤੂੰ ਵੇਖ ਕੇ ਲਿਆਉਂਗਾ ਲਿਪਸਟਿਕਾਂ ਦੇ ਕਲਰ? ਤੈਨੂੰ ਪਤਾ ਚੈਰੀ ਕਲਰ ਕਿਹੜਾ ਹੁੰਦਾ ਵਾ?
ਮੈਨੂੰ ਤੇ ਇਹ ਥੋੜਾ ਪਤਾ ਹੈ ਕੀ ਮੰਗਾਉਣਾ ਤੂੰ ਜੇ।
ਆਹ ਤੇ ਭਾਜੀ ਮੈਂ ਆਪੇ ਸਮਾਨ ਲੈਣਾ, ਤੁਸੀਂ ਬਸ ਮੈਨੂੰ ਸਕੂਟੀ ਦੀ ਚਾਬੀ ਦਿਓ ਕਿੱਥੇ ਹੈ। ਤੇ ਮੇਰੀ ਗੱਲ ਸੁਣ ਦੀਦੀ, ਇੱਧਰ ਵੇਖ ਸਾਡੇ ਬਾਪੂ ਦੇ ਕੰਮ, ਡੈਡੀ ਦੇ।
ਹਾਂ, ਕੀ ਹੋਇਆ?
ਡੈਡੀ ਨੇ ਬਾਹਰ ਸਾਬੀ ਨੇ ਚੁਗਲੀਆਂ ਲਾ ਲਾ ਕੇ ਦੱਸੀ ਆਈਆਂ ਵੀ ਇਹ ਚ ਬੱਚੇ ਚ ਨਹਾਉਣ ਡਈ, ਦੱਸ ਉੱਥੇ ਨਹਾਉਣ ਹੀ ਨਹੀਂ, ਕਾਹਦੀ ਆਖਰ ਆ ਗਈ, ਕੀ ਹੋ ਗਿਆ?
ਮੈਂ ਤਾਂ ਤੈਨੂੰ ਕਿਹਾ ਸੀਗਾ ਨਾ ਜਾ ਸੁੱਖ ਨਹਾਉਣ, ਫੇਰ ਤੂੰ ਵੀ ਕਿਹੜਾ ਮੰਨੀ।
ਹਾਂ ਆਹ ਤੇ ਫਿਰ ਕੀ ਆਪਣਾ ਹੀ ਨਾ। ਅੱਛਾ ਸੋਭਾ ਆ ਵਾ, ਹਾਏ ਮੈਨੂੰ ਤਾਂ ਦਿਖਿਆ ਹੀ ਨਹੀਂ।
ਹਾਂ ਹੋ ਹਾਏ, ਤੈਨੂੰ ਦਿਖਿਆ ਨੀ?
ਨਾ ਮੈਂ ਗੱਲੀ ਲੱਗ ਗਈ, ਮੈਨੂੰ ਦਿਖਿਆ ਹੀ ਨਹੀਂ। ਨਹੀਂ ਲੈ ਹਾਂ ਗੋਲੂ ਜਿਹਾ।
ਸੁੱਖ ਤੇ ਜਾ ਕੇ ਨਾ ਚੁੱਕ ਲਿਆ ਕਰ ਥੋੜਾ ਜਿਹਾ, ਪਤਾ ਫਿਰ ਬੰਦੇ ਨੂੰ ਰੈਸਟ ਹੋ ਜਾਂਦੀ ਆ।
ਆਹੇ ਟਾਈਮ ਨਹੀਂ ਲੱਗਦਾ ਮੇਰਾ ਵੀ, ਤੁਹਾਨੂੰ ਪਤਾ।
ਜਿਹੜਾ ਤੂੰ ਉੱਪਰ ਜੋ ਜਾਨੀ ਆ ਸੌਣ ਦੇ ਹਨਾ, ਜਦੋਂ ਤੂੰ ਆ ਜਾਂਦੀ ਹੁੰਦੀ ਆ ਦਿਨੇ, ਕਦੀ ਇੱਥੇ ਬਹਿ ਗਈ ਤੇ ਕਦੀ ਉੱਥੇ ਬਹਿ ਗਈ, ਜ਼ਰੂਰੀ ਆਪਣੇ ਕਮਰੇ 'ਚ ਜਾ ਕੇ ਪੈਣਾ ਹੁੰਦਾ ਤੂੰ?
ਆਹੇ ਦੀਦੀ ਮੇਰਾ ਵੀ ਜੀ ਕਰਦਾ ਇਹਨਾਂ ਵਿੱਚ ਆਣ ਕੇ, ਤੁਹਾਨੂੰ ਪਤਾ ਹੁਣ ਮੇਰਾ ਮੁੰਡਾ ਵੀ ਨਿੱਕਾ ਗੁਰਵਰ ਕਿੰਨਾ ਸਤਾਉਂਦਾ, ਕਦੀ ਸਾਬੀ ਦਾ ਫੋਨ ਆ ਗਿਆ।
ਆਹੋ।
ਹੁਣ ਤੁਹਾਡੇ ਬੰਦੇ ਇੱਥੇ, ਤੁਹਾਨੂੰ ਨਹੀਂ ਨਾ ਪਤਾ, ਜਿਹੜਾ ਬਾਹਰ ਵਾਲਾ ਹੁੰਦਾ ਵਾ ਨਾ, ਉਹ ਕਹਿੰਦਾ ਜਦੋਂ ਮੇਰੇ ਨਾਲ ਗੱਲ ਕਰਨੀ ਆ ਨਾ ਤੇ ਇਕੱਲੀ ਹੋ ਕੇ ਸ਼ਾਂਤੀ 'ਚ ਗੱਲ ਕਰਿਆ ਕਰ। ਆਂਦਾ ਨਾ ਮੈਨੂੰ ਤੇਰਾ ਪਤਾ ਲੱਗਦਾ ਤੂੰ ਕੀ ਗੱਲ ਕਰਦੀ ਆ।
ਹੂੰ। ਨਹੀਂ ਪਤਾ ਕੀ, ਉੱਥੇ ਡਰਾਇੰਗ ਰੂਮ 'ਚ ਬਹਿ ਜਾ ਕਰ।
ਚੱਲ ਕੋਈ ਨਹੀਂ, ਉੱਥੇ ਬਹਿ ਜਾਇਆ ਕਰੂੰਗੀ।
ਆਹੋ, ਤੇ ਘੜੀ ਨਿਆਣੇ ਨੂੰ ਫੜ ਲਿਆ ਤੇ ਫਿਰ ਵੀ ਚਲੋ ਥੋੜਾ ਜਿਹਾ ਹੋ ਜਾਂਦਾ ਵਾ।
ਸ਼ੁਭਦੀਪ
ਤੈਨੂੰ ਪਤਾ ਹੀ ਆ ਹੁਣ ਜਦੋਂ ਗੁਰਵਰ ਸੀਗਾ ਤੇ ਫਿਰ ਸੁਮਨ ਲਾਗੋ ਕਰਦੀ ਹੁੰਦੀ ਸੀ ਮਾੜਾ ਮੋਟਾ ਜਿਹਾ।
ਆ ਤੇ ਉਹਨਾਂ ਦਾ ਤਾਂ ਮੈਂ ਵੀ ਬਥੇਰਾ ਕਰਦੀ ਆ ਹੁਣ।
ਉਦੋਂ ਤਾਂ ਪਰ ਇਹ ਵੀ ਉਦੋਂ ਆਈ ਨਵੀਂ ਨਵੀਂ ਸੀਗੀ ਨਾ ਉਹ।
ਇਹ ਤੇ ਚਲ ਵੇਖ ਲਾਂਗੇ, ਕੋਈ ਗੱਲ ਨਹੀਂ।
ਆਹੋ, ਕਿੰਨਾ ਸੋਹਣਾ ਵਾ, ਰੱਬ ਨੇ ਕਿਤੇ ਲੰਮੀਆਂ ਉਮਰਾਂ ਦੇਵੇ ਇਹਨੂੰ ਕਿਤੇ।
ਚੱਲ ਦੀਦੀ ਲੈ ਕੇ ਗਏ ਉਧਰ ਤੇ ਮੈਂ 10 ਮਿੰਟ ਲੰਮੇ ਹੀ ਪੈ ਲਾਂ। ਫੇਰ ਉਹਨੇ ਆਣ ਕੇ ਰੋਣ ਡੈ ਪੈਣਾ ਵੀ ਦੁੱਧ ਦੋ।
ਪੈ ਜਾ ਪੈ ਜਾ ਕੇ। ਹਾਂ, ਸੁੱਤੀ ਨੂੰ ਵੀ ਤੈਨੂੰ ਮੁੱਦਤਾਂ ਹੀ ਹੋ ਗਈਆਂ, ਸੌਂ ਜਾ।
ਤੇ ਹੋਰ ਕੀ ਹੈ, ਕਿੰਨੀ ਵਾਰੀ ਤੇ ਉੱਠਦਾ ਸ਼ੁਭਦੀਪ ਦੁੱਧ ਪੀਣ ਡੈ ਪੈਂਦਾ ਵਾ।
ਹੂੰ। ਤੇ ਸ਼ੁਕਰ ਕਰ ਬਥੇਰਾ ਸੁੱਤੀ ਆ।
ਹੂੰ। ਉਹਦਾ ਇੱਕ ਗੱਲ ਹੀ ਆ ਇਹ ਨਾ, ਇੱਥੇ ਪਿਆ ਹੀ ਕਿੰਨੀ ਰੌਣਕ ਜੀ ਸੁੰਨ ਜੀ ਹੋਈ ਹੈ ਨਾ। ਜਾਓ ਲੈ ਕੇ ਆਓ, ਮੇਰਾ ਨੀ ਜੀ ਲੱਗਣ ਡਿਆ।
ਆਪੇ ਕਦੇ ਕਹਿ ਦਿੰਨੀ ਆ ਵੀ ਕੋਈ ਚੁੱਕਦਾ ਨਹੀਂ, ਮੈਂ ਘੜੀ ਲੰਮੇ ਪੈਣਾ ਹੁੰਦਾ, ਹੁਣ ਨਾ ਖੜਿਆ ਤੇ ਹੁਣ ਸੌਂ ਲਾ ਤੂੰ।
ਪਰ ਮੈਂ ਲੰਮੇ ਵੀ ਪਈ, ਮੈਨੂੰ ਪੈਣ ਨੂੰ ਨੀ ਜੀ ਕਰਨ ਡਿਆ। ਇੱਥੇ ਹੋਏ ਤੇ ਵਾਹਵਾ ਉੱਤੇ ਹੱਥ ਫੇਰਦੇ ਸੀ।
ਤੇ ਆ ਜਾਂਦਾ ਵਾ ਕਿ ਉਹ ਇੱਥੇ ਤੇ ਉਹ ਦੂਜੇ ਰੂਮ 'ਚ ਤੇ ਹੈਗਾ, ਆਪੇ ਆ ਜਾਂਦਾ।
ਨਹੀਂ ਨਾ, ਪਰ ਜਾਓ ਲੈ ਆਓ ਗਾ।
ਤੇ ਚੰਗਾ ਲੱਗਦਾ ਬੰਦਾ ਅਜੇ ਹੁਣ ਨਾ ਖੜਿਆ ਵਾ। ਹੁਣ ਉਹਨਾਂ ਮੈਂ ਕਿ ਜਾ ਕੇ ਕਹਾਂ, ਉਹਨਾਂ ਕਹਿਣਾ ਲੈ ਇੰਨਾ ਵੀ ਸਾਡੇ ਤੇ ਯਕੀਨ ਨਹੀਂ।
ਇਹ ਵੀ ਗੱਲ ਹੈਗੀ, ਇਹਨਾਂ ਨੇ ਕਹਿਣਾ ਹੁਣੇ ਲੈਣ ਆ ਗਏ।
ਆਹੋ, ਉਹਨੇ ਹੁਣ ਇੰਨੇ ਮਾਨ ਨਾਲ ਖੜਿਆ ਵਾ ਤੇ ਐਵੇਂ ਅਗਲੀ ਕੀ ਸੋਚੂਗੀ ਫਿਰ।
ਚਲ ਚੱਲ ਫਿਰ ਲੈ ਆਇਓ, ਮੈਂ 10 ਕੁ ਮਿੰਟ ਲੰਮੇ ਪੈ ਲੈਣੀ ਹਾਂ।
ਲੈ ਉਹਨਾਂ ਆਪੇ ਹੁਣੇ ਰੋ ਪੈਣਾ ਤੇ ਉਹਨੇ ਛੱਡ ਜਾਣਾ ਵਾ।
ਠੀਕ ਹੈ।
ਹੁਣ ਇਹਦਾ ਜੀਣ ਲੱਗਦਾ ਏਡੀ ਛੇਤੀ।
ਨਹੀਂ ਲੱਗਦਾ ਤੇ।
ਚਾਬੀ ਇੱਥੇ ਟੰਗੀ ਹੋਣੀ ਆ, ਬਾਹਰ ਟੰਗੀ ਹੋਣੀ ਆ।
ਚੱਲ ਆਹੋ ਮੈਂ ਜਾਵਾਂ। ਤੂੰ ਏਦਾਂ ਕਰ ਹਾਂ Manpreet, ਹਾਂ ਹੈ ਮੇਰੇ ਮੂੰਹ 'ਚ Manpreet ਦੀਦੀ ਜੀ, ਸਕੂਟੀ ਕੱਢਿਓ ਹਾਂ ਮੇਰੀ ਬਾਹਰ।
ਹਾਂ ਹਾਂ, ਮੈਂ ਤੇ ਤੈਨੂੰ ਕਹਿਣ ਡਈ Manjodh ਨਾਲ ਚਲ ਜਾਂਦੀ ਤੇ ਸਗੋਂ।
ਅੜੀਏ ਨਹੀਂ ਨਹੀਂ, ਕੋਈ ਨਹੀਂ, ਮੈਂ ਕੱਲੀ ਜਾਣੀ। ਇਹਨੇ ਕਿੱਥੇ ਖਲੋਣਾ ਭਾਜੀ ਨੇ ਕਿਤੇ ਵੀ ਨਹੀਂ ਖਲੋਣਾ ਰਾਹ ਵਿੱਚ।
Manjodh ਪਤਾ ਕੀ ਦੱਸਣ ਡੇ ਸੀਗੇ?
ਹਾਂ।
ਕਹਿੰਦੇ ਵੀ ਇਹਨਾਂ ਨੇ ਖਬਰ ਸੁਣੀ ਉਧਰਲੇ ਪਾਸੇ ਨਾ ਭਈਆ ਸੀਗਾ, ਉਹਦੇ ਹੱਥੋਂ ਹੀ ਫੋਨ ਖੋਹ ਕੇ ਲੈ ਗਏ।
ਅੱਛਾ। ਨਹੀਂ, ਇਹੋ ਜਿਹੇ ਦੋ ਚਾਰ ਤੇ ਮੈਂ ਕੱਚੇ ਖਾ ਜਾਂਦੀ ਓਦਾਂ, ਮੈਂ ਨਹੀਂ ਜਾਣਦੀ, ਨਹੀਂ ਤੇ ਦੋ ਚਾਰ ਪਹਿਰੇ ਮੇਰੇ ਤੇ ਇੱਕ ਚਪੇੜ ਦੀ ਮਾਰ ਵਾ। ਏਦਾਂ ਦਾ ਨਹੀਂ ਮੈਨੂੰ ਡਰ ਗਮ ਹੈਗਾ। ਤੂੰ ਸਕੂਟੀ ਕੱਢ ਮੇਰੀ ਭੈਣ ਬਾਹਰ, ਮੈਂ ਚੱਲ ਇਹਨੂੰ ਘੜੀ ਕੇ ਚੁੱਕ ਲਾਂ, ਫਿਰ ਇਹਦੀ ਮੈਂ ਮਾਂ ਨੂੰ ਫੜਾ ਆਉਂਦੀ।
ਮਗਰ ਤੇਰੇ ਵਰਗੀਆਂ ਬਹਾਦਰਾਂ ਉਹ ਏਦਾਂ ਹੀ ਕਰਦੇ ਆ ਤੇ ਫਿਰ ਕਹਿ ਲੈਂਦੀਆਂ ਹਰੇ ਬੰਦੂਕ ਵਾ, ਤੇ ਉਸੇ ਵੇਲੇ ਏਦਾਂ ਕਰਕੇ ਖੜੇ ਆ ਹੱਥ ਤੇ ਸਾਰਾ ਸਮਾਨ ਫੜਾ ਦਿੰਦੀਆਂ ਉਹਨਾਂ ਨੂੰ।
ਨੇ ਐਡੀ ਗੱਲ ਨਹੀਂ ਆ, ਦੋ ਚਾਰ ਦਿਨ ਮੈਂ ਆਪ ਕੱਲੀ ਹੈਂਡਲ ਕਰ ਲੂੰ।
ਚੱਲ ਜਾਣ ਦੇ, ਮੈਂ ਸਾਮਾਨ ਚੱਲ ਜੂੰਗਾ, ਕੋਈ ਨਹੀਂ।
ਤੇ ਭਰਾਵਾ ਮੈਂ ਕਿਹੜਾ ਮੋਟਰਸਾਈਕਲ ਖੜਨ ਲੱਗੀ ਆ, ਤੂੰ ਮੋਟਰਸਾਈਕਲ ਤੇ
ਚੱਲ ਵੇਖ ਲੈ ਫਿਰ ਤੂੰ।
ਉਹ ਮੈਂ ਉਦਾਂ ਗੱਲ ਕਰਨ ਡਿਆ, ਸੁਹਾਗੀ ਕਰਨ ਡਿਆ ਗੱਲ।
ਜਾਣਾ।
ਮੈਂ ਤਾਂ ਸੌਦਾ ਹੀ ਮੰਗਾਉਣਾ ਸੀਗਾ, ਥੋੜੀ ਜਿਹੀ ਖੰਡ ਘਟੀ ਸੀਗੀ ਤੇ ਮੈਂ ਕਿਹਾ ਚੱਲ ਮੰਗਾ ਹੀ ਲੈਣੀ ਆ।
ਆਓ ਸਮਾਨ ਸਕੂਟੀ ਤੇ ਆਉਣਾ ਸੀ, ਉਹ ਗਾੜੀ ਰੱਖ ਕੇ ਕੋਈ ਮੈਂ ਸਾਮਾਨ ਲਿਆਉਂਗਾ।
ਲੈ ਇਹਨੇ ਉਹ ਪਾਸੇ ਜਾਣਾ, ਮੈਂ ਇੱਧਰਲੇ ਪਾਸੇ ਜਾਣਾ, ਤੇ ਚੱਲ ਜੇ ਹਾਂ ਚੁੱਪ
ਅੱਛਾ ਸਕੂਟਰ
ਤੇ ਮੈਂ ਭੈਣੇ ਕੀ ਕਹਿਣ ਡਿਆ, ਮੈਂ ਕਹਿੰਦਾ ਜਾ ਤੂੰ, ਮੈਂ ਸਾਮਾਨ ਲਿਆਉਂਗਾ।
ਕਰ ਗਏ। ਕੱਲ ਮੁੜ ਕੇ ਮੇਰਾ ਨਾਂ ਨਾ ਲੱਗੇ ਵੀ ਉਹਦੇ ਕਰਕੇ ਨਹੀਂ ਸੌਦਾ ਆਇਆ ਜਾਂ ਉਹਦੇ ਕਰਕੇ ਨਹੀਂ ਸਮਾਨ ਲਿਆਂਦਾ।
ਕੋਈ ਨੀ, ਕੋਈ ਨੀ, ਤੇਰਾ ਨਾਂ ਨਹੀਂ ਲੱਗਦਾ।
ਹਾਂ ਹਾਂ, ਸੋਹਣਾ ਪੁੱਤ।
ਤੂੰ ਫੜਾਵੇਂਗੀ ਕਿ ਮੈਂ ਫੜਾਵਾਂ?
ਕੋਈ ਨਹੀਂ, ਮੈਂ ਫੜਾ ਆਉਂਦੀ, ਤੂੰ ਸਕੂਟੀ ਬਾਹਰ ਕੱਢ ਦੇ ਮੈਨੂੰ।
ਆਹੋ, ਉਹ ਵਿਚਾਰੀ ਰੋਣ ਡਈ, ਕਹਿੰਦੀ ਮੈਂ ਚੁੱਕਣਾ ਵਾ ਤੇ ਉਹ ਉਹਦੇ ਕੋਲ ਜਾਂਦਾ ਹੀ ਨਹੀਂ ਆ ਤੇ।
ਚੱਲ ਮੈਨੂੰ ਮੈਨੂੰ
ਉਹ ਨਿਆਣਾ ਨਾ ਫਿਰ
ਤੇ ਜਾ
ਫੜਾ ਦੇ, ਤੂੰ ਸਕੂਟੀ ਕੱਢ ਦੇ।
ਚੱਲ।
ਹੂੰ।
ਨਹੀਂ ਤੇ ਮੈਂ ਇਹਦੀ ਮੰਮੀ ਨੂੰ ਫੜਾ ਆਉਂਦੀ ਆ।
ਨਹੀਂ, ਮੁੜ ਕੇ ਸਮਰੀਤ ਨੇ ਖੇਡਣਾ ਹੋਣਾ ਵਾ 10 ਮਿੰਟ।
ਨਹੀਂ ਤੂੰ ਫੜਾਇਆ, ਚੱਲ ਫੜਾਇਆ, ਰੋਣ ਡਿਆ ਵਾ ਐਵੇਂ।
ਹਾਂ, ਦੁੱਧ ਪੀਣਾ ਉਹਨੇ, ਚੱਲ ਮੈਂ ਫੜਾ ਆਉਂਦੀ ਆ।
ਆਹੋ ਫੇਰ ਲਿਆਵਾਂਗੇ ਸਮਰੀਤ, ਠੀਕ ਆ? ਤੇ ਏਦਾਂ ਨੀ ਰੋਸੀਦਾ ਹੁੰਦਾ, ਠੀਕ ਆ?
ਚੱਲ ਸਮਰੀਤ ਸੌਂ ਜਾ ਤੂੰ ਪੁੱਤ, 10 ਮਿੰਟ ਦੁਪਹਿਰੇ ਸੌਂ ਜਾ ਤੂੰ।
ਰੋਈਦਾ ਥੋੜਾ ਹੁੰਦਾ ਵਾ ਪੁੱਤ, ਘੜੀ ਸੌ ਜਾ ਹੁਣ ਤੂੰ। ਫੇਰ ਲਿਆਵਾਂਗੇ। ਗੁਰਵਰ ਵੀ ਸੁੱਤਾ, ਜਦੋਂ ਉੱਠ ਜੂਗਾ ਫੇਰ ਤੁਸੀਂ ਖੇਡਿਓ, ਠੀਕ ਆ? ਅਜੇ ਨਿੱਕਾ ਜਿਹਾ ਵਾ। ਵੇਖ ਲਾ
ਤੇ ਤੂੰ ਵੀ ਲਿਸਟ ਬਣਾ ਦੇ ਜੋ ਲਿਆਉਣਾ ਹਨਾ।
ਲੈ ਆਉਣੀ ਆ।
ਹੂੰ।
ਤੁਹਾਨੂੰ ਪਤਾ ਡੈਡੀ ਸਕੂਟਰੀ ਤੋਂ ਵੀ ਕਹਿੰਦੇ ਆ ਨਾ ਵੀ ਦੁਪਹਿਰੇ ਧੁੱਪੇ ਨਹੀਂ ਤੁਰਨਾ।
ਉਹ ਮੰਨਦੀ ਕਿਸੇ ਦੀ, ਉਹ ਕਿੰਨੀ ਤੇਜ਼ ਵਾ।
ਆਹੋ।
ਉਹ ਤੇ ਗੱਲ ਕਰਨ ਦਿੰਦੀ ਨੀ, ਕਦੀ ਇੱਧਰ ਦੀ ਗੱਲ, ਕਦੀ ਇੱਧਰ ਦੀ ਗੱਲ, ਘੁਮਾ ਕੇ ਇਹਨੂੰ ਗੱਲ, ਕਦੀ ਇਹਨੂੰ ਗੱਲ।
ਹਾਂ।
ਉਹਦੀ ਸਮਝ ਨਹੀਂ ਲੱਗਦੀ ਕੀ ਬੋਲੀ ਜਾਂਦੀ ਹੈ।
ਆਹੋ ਉਹ ਤੇ ਹੈਗਾ ਹੀ ਆ।
ਕਿੰਨੀਆਂ ਗੱਲਾਂ ਕਰ ਗਈ ਮਿੰਟ ਦੇ ਵਿੱਚ ਵਿੱਚ।
ਮੈਂ ਇੱਕ ਕਹਿਣ ਡਈ ਇਹਨਾਂ ਮਜ਼ਾਕ ਨਾ ਕਰੀਏ ਇੱਕ।
ਕੀ?
ਇੱਕ ਆਈਡੀਆ ਵਾ ਮੇਰੇ ਕੋਲ।
ਦੱਸ।
ਬਾਅਦ ਚ ਗੁੱਸੇ ਨਹੀਂ ਜੇ ਹੋਣਾ, ਹੋ ਨਾ ਹੋਵੇ ਉਹ ਤੜਫੇ ਤੇ ਤੁਸੀਂ ਉਹ ਤੋਂ ਵੱਧ ਤੜਫ ਜਾਓ।
ਉਹ ਢਾਣਾ ਪੈ ਜੇ ਕਿਤੇ।
ਵੇਖੀ ਜਾਊਗੀ ਉਹ ਫਿਰ ਕੇ।
ਹੂੰ, ਚੱਲ ਵੇਖ ਲਾ ਫੇਰ।
ਚੱਲ ਫਿਰ ਮੈਂ ਸਕੂਟਰੀ ਤੇ ਕੱਢ ਕੇ ਆਵਾਂ।
ਤੂੰ ਖੁਸ਼ ਚਾਹੀਦੀ ਚੱਲ ਤੂੰ ਖੁਸ਼ ਚਾਹੀਦੀ ਆ।
ਆਹੋ ਕਰੀਏ ਸਮਰੀ ਚਾਚੀ ਨਾਲ ਮਜ਼ਾਕ ਅੱਜ। ਚੱਲ ਠੀਕ ਆ।
ਇਹਨੇ ਹੁਣ ਕੀ ਮਜ਼ਾਕ ਕਰਨਾ ਵਾ, ਕੋਈ ਪੰਗਾ ਨਾ ਪੈ ਜੇ। ਚੱਲ ਇਹਨੂੰ ਖੁਸ਼ ਰੱਖਣ ਵਾਸਤੇ ਲੈ ਲਈ ਨੇ ਪੰਗਾ ਕੇ ਵੇਖੀ ਜੋ ਜੋ ਹੋਊ। ਚੱਲ ਸਮਰੀਤ, ਜੋ ਮੰਮਾ ਕਹਿੰਦੀ ਕਰੀ ਹੈ ਨਾ। ਹੂੰ।